ਝੋਨਾ ਦੇਖੋ ਬਈ, ਮੁੱਛਲ ਨੇੜੇ ਤੇੜੇ ਦੇ 8-10 ਪਿੰਡੇ ਝੋਨੇ ਨੂੰ ਮੰਨਦੇ ਨੇ। ਲੋਕਾਂ ਦੇ ਰਿਸ਼ਤੇਦਾਰ ਵੀ ਅੱਗੇ ਦੀ ਅੱਗੇ ਆ ਆ ਕੇ ਆ ਝੋਨੇ ਨੂੰ ਦੇਖਦੇ ਨੇ। 20 ਕਿੱਲਿਆਂ ਦੇ ਵਿੱਚ ਮੁੱਛਲ ਝੋਨੇ ਦੀ ਬਿਜਾਈ ਕੀਤੀ ਹੋਈ ਹੈ ਸਿੱਧੀ। ਨਾ ਪਨੀਰੀ ਤਿਆਰ ਕੀਤੀ, ਨਾ ਕੱਦੂ ਕੀਤਾ, ਨਾ ਵੱਟਾਂ ਲਿੱਪੀਆਂ, ਨਾ ਝੋਨਾ ਲਵਾਇਆ, DSR ਨਾਲ ਬਿਜਾਈ ਕੀਤੀ ਹੋਈ। ਲੋਕ ਕਹਿੰਦੇ ਕਾਮਯਾਬ ਨਹੀਂ ਹੁੰਦੇ। ਨੇੜੇ ਲਈ ਇੱਧਰ ਆਈਂ। ਆਹ ਦੇਖੋ, ਗਿੱਠ ਤੇ ਆਹ ਪਿੱਡ ਹੈ, ਗਿੱਠ ਤੇ ਆਹ ਪਿੱਡ ਹੈ। ਮਤਲਬ ਕਿ ਤੁਸੀਂ ਐਂ ਦੇਖ ਲਓ ਵੀ ਪਿੱਡ ਨਾਲ ਪਿੱਡਾ ਕਿਤੇ ਜੁੜਿਆ ਨਹੀਂ ਹੋਇਆ। ਜਿਹੜੀ ਇਹ ਮਸ਼ੀਨ ਹੈ, ਤੁਹਾਡੀ ਮਰਜ਼ੀ ਨਾਲ ਬੀਜ ਰੱਖੂਗੀ, ਜਿਵੇਂ ਜਿੰਨੀ ਦੂਰ ਤੇ ਬੀਜ ਰਖਾਉਣਾ ਹੈ। ਆਹ ਦੇਖੋ ਵੀ ਡੱਬੇ ਨਾਲ ਡੱਬਾ ਭੜਾਇਆ ਪਿਆ, ਜਿਵੇਂ ਸਫੈਦੇ ਲੱਗੇ ਹੁੰਦੇ ਆ ਕਿੱਲੇ ਦੇ ਵਿੱਚ, ਉਹ ਕੰਮ ਕੀਤਾ ਹੋਇਆ। ਮੁੱਛਲ ਝੋਨਾ ਲੱਗਿਆ ਹੋਇਆ, 20 ਕਿੱਲਿਆਂ ਦੇ ਵਿੱਚ ਬਿਜਾਈ ਕੀਤੀ ਹੋਈ ਹੈ, ਕਿਤੇ ਕੋਈ ਕੱਖ ਨਹੀਂ, ਕਿਉਂਕਿ ਹੁਣ ਬੰਦੇ ਦੀ ਬਿਜਾਈ, DSR ਨੇ ਬਿਜਾਈ ਬਹੁਤ ਵਧੀਆ ਕੀਤੀ ਹੈ। ਉੱਤੋਂ ਇਹ ਬੰਦਾ ਪਾਣੀ ਲਾਉਣ ਦਾ ਢੰਗ ਇਹੋ ਜਿਹਾ ਵੀ ਕੱਖ ਹੋਣ ਹੀ ਨਹੀਂ ਦਿੰਦੇ। ਇੱਕ ਅੱਧੀ ਵਾਰੀ ਕੱਖ ਤਾਂ ਹਰ ਇੱਕ ਝੋਨੇ 'ਚ ਹੁੰਦਾ ਹੀ ਹੈ, ਉਹ ਇਹਨਾਂ ਨੇ ਕੱਢੇ ਹੀ ਕੱਢਿਆ। ਤੇ ਬਾਕੀ ਝੋਨਾ ਦੇਖੋ, ਧੁਰ ਤੱਕ ਸਾਰਾ DSR ਨਾਲ ਬਿਜਾਈ ਕੀਤੀ ਹੈ, BBC agro ਨਾਲ। ਤੈਨੂੰ ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਬਾਈ, ਇਹ ਤਾਂ ਕਾਮਯਾਬ ਚੀਜ਼ ਹੈ ਪੂਰੀ।
ਦੇਖ ਕੇ, ਜਿਹੜਾ ਵੀ ਇਹਨੂੰ ਦੇਖ ਕੇ ਜਾਂਦਾ, ਅਗਲਾ ਐਂ ਕਹਿੰਦਾ ਵੀ ਅਗਲੀ ਵਾਰ ਯਾਰ ਆਪਾਂ ਵੀ ਬਿਜਾਈ ਕਰਾਂਗੇ। ਹੁਣ ਜਿਵੇਂ ਇਹ ਬਾਈ ਵੀ ਕਹਿੰਦਾ ਮੈਂ ਬਿਜਾਈ ਕਰੂੰਗਾ, ਕਰੇਂਗਾ ਤੂੰ?
ਹਾਂ ਬਾਈ, ਆਪਾਂ ਲਾ ਕਰਾਂਗੇ ਅਗਲੀ।
ਚੰਗਾ ਲੱਗਿਆ ਇਹ?
ਹਾਂ।
ਠੀਕ। ਸੋ ਵੀ ਝੋਨਾ ਕਿਵੇਂ ਲੱਗਿਆ? ਝੋਨੇ ਨੂੰ ਮੰਨਦੇ ਆ ਵੀ ਨੇੜੇ ਤੇੜੇ ਦੇ ਪਿੰਡ ਮੁੱਛਲ ਝੋਨਾ ਲੱਗਿਆ ਹੋਇਆ।